ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Ghumman vlogger ਤੇ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਇਸ ਵਲੌਗ ਦੀ ਕਰਦੇ ਹਾਂ ਸ਼ੁਰੂਆਤ ਤੇ ਆਪਾਂ ਚੱਲੇ ਹਾਂ ਜੀ ਕਪੂਰਥਲੇ ਨੂੰ। ਮੈਂ ਤੇ ਬਾਪੂ ਆਲੂਆਂ ਦਾ ਰੇਟ ਪਤਾ ਕਰਨਾ, ਜੇ ਚੰਗਾ ਹੋਇਆ ਤੇ ਆਲੂ ਵੇਚ ਕੇ ਦੇਣੇ ਆ ਤੇ ਚੱਲਦੇ ਹਾਂ ਆਪਾਂ। ਲਓ ਵੀ ਗੱਡੀ ਕੱਢ ਲੈਣ ਲੱਗੇ ਆਪਾਂ ਬਾਹਰ ਘਰੋਂ। ਲੈ ਵੀ ਬਾਪੂ ਵੀ ਆ ਗਿਆ, ਚੱਲੀਏ। ਚਲੋ ਜੀ। ਲਓ ਜੀ, ਵੇਖੋ ਕਪੂਰਥਲੇ ਕਿੰਨਾ ਮੀਂਹ ਪੈ ਗਿਆ। ਉਦਣ ਜਿੱਦਣ ਅਸੀਂ ਆਏ ਬਾਪੂ ਇੱਥੇ ਤਾਂ ਇਦਾਂ ਜਿੱਦਾਂ ਦਰਿਆ ਚੱਲਦਾ ਹੁੰਦਾ ਇਦਾਂ ਸੀ।
ਆਹ ਜਿੱਦਾਂ ਹੁਣ ਵੀ ਵੇਖ।
ਅੱਜ ਵੀ ਇਦਾਂ ਹੀ ਆ, ਜੇ ਪੈ ਕੇ ਹਟਿਆ ਲੱਗਦਾ ਨਾ।
ਹੂੰ। ਅਜੇ ਵੀ ਪਾਣੀ ਆਉਣ ਤੇ ਡਿਆ।
ਪਾਣੀ ਸਾਰਾ ਉਧਰ ਸ਼ਹਿਰ ਦਾ ਪਾਣੀ ਸਾਰਾ ਹੀ ਐਂ ਨੂੰ ਹੁੰਦਾ ਵਈ ਇੱਧਰੋਂ ਨਾਲੇ ਵੱਲ ਨੂੰ।
ਆਹੋ, ਤੇ ਐ ਹੀ ਆਉਣਾ ਜਿਹੜਾ। ਹਾਂ, ਜਿਹੜਾ ਉੱਪਰ ਸੜਕਾਂ ਵਾਲਾ ਹੀ ਆਉਂਦਾ ਵਾ, ਬਾਕੀ ਤੇ ਨਾਲ ਸੀਵਰੇਜ ਵਾ।
ਹੂੰ।
ਇਹ ਸੜਕਾਂ ਵਾਲਾ ਹੀ ਪਾਣੀ ਆਉਣ ਡਿਆ।
ਲਓ ਜੀ, ਆਪਾਂ ਹੁਣ ਚੱਲੇ ਆ ਦਬੁਰਜੀ ਸਟੋਰ, ਇੱਥੇ ਦਬੁਰਜੀ ਆ, ਉੱਥੇ ਚੱਲੇ ਆ ਤੇ ਵੇਖਦੇ ਆ ਜਾ ਕੇ ਆਲੂਆਂ ਦਾ ਕੀ ਰੇਟ ਚੱਲਦਾ ਪਿਆ। ਲਾਗੇ ਹੀ ਆ ਇੱਥੇ ਕਿਤੇ ਹਨਾ।
ਥੋੜਾ ਜਿਹਾ ਹਲਵਾ ਆ ਵੀ ਆ ਗਿਆ। ਉਹ ਜਿੱਥੇ ਇੱਕ ਬੰਦਾ ਆਉਣ ਡਿਆ ਸੀ।
ਪਹੁੰਚ ਗਏ ਆ ਜੀ ਆਪਾਂ ਸਟੋਰ। ਬਾਹਰ ਹੀ ਲਾ ਦੀ ਗੱਡੀ।
ਬਾਹਰ ਹੀ ਲਾ ਲਾ, ਤੇ ਗੇਟ ਬੰਦ ਵਾ।
ਇੱਥੇ ਗੇਟ ਬੰਦ ਬੰਦ।
ਹੱਥ।
ਆਹ ਆਲੂ ਆ ਜੀ ਆਪਣੇ ਲਾਲ, ਇਹ ਵੇਚਣੇ ਆਪਾਂ ਤੇ ਦਿਖਾਉਂਦੇ ਆ ਬਾਊ ਨੂੰ ਕੀ ਰੇਟ ਲਾਉਂਦੇ ਆ। ਇਹ ਹੁਣ ਕਢਾ ਕੇ ਲਿਆਂਦੀ ਉੱਪਰੋਂ ਬੋਰੀ, ਦੇਖ ਸਕਦੇ। ਆਲੂ ਦੀ ਲਵਾਈ ਸ਼ੁਰੂ ਹੋ ਗਈ ਇੱਧਰ ਊਨੇ ਵੱਲ, ਟਾਂਡੇ ਵੱਲ, ਜਿੱਦਾਂ ਲੋਕੀ ਉੱਧਰੋਂ ਆਉਂਦੇ ਬੀਜ ਲੈਣ ਸਟੋਰ ਚੋਂ ਪੁਖਰਾਜ ਦਾ। ਉਹ ਜਿਹੜਾ ਲਾਲ ਜਿਹਾ ਪੱਖਾ ਕਹਿੰਦਾ ਸਤਾਈ ਹਜ਼ਾਰ ਦਾ ਆ, ਬੜਾ ਤਗੜਾ ਪੱਖਾ ਆ, ਮਾਰਕਾ ਲੱਗਦਾ ਵੇਖੋ। ਲਓ ਜੀ, ਆਲੂਆਂ ਦਾ ਤੇ ਆਪਣਾ ਹਜੇ ਸੌਦਾ ਨਹੀਂ ਹੋਇਆ। ਬਾਊ ਕਹਿੰਦਾ ਰੁਕੋ ਹਜੇ ਵੀਹ ਕੁ ਤਰੀਕ ਤੱਕ, ਵੀਹ ਪੱਚੀ ਤੱਕ, ਉਦੋਂ ਤੱਕ ਕਹਿੰਦਾ ਫਿਰ ਬਿਹਾਰ ਵਾਲੇ ਆਉਂਦੇ ਆ ਵਪਾਰੀ, ਉਦੋਂ ਕਹਿੰਦਾ ਵਿਕਾ ਦੂੰਗਾ। ਹਜੇ ਕਹਿੰਦਾ ਇਹਦਾ ਰੇਟ ਨਹੀਂ ਹਨਾ, ਇੱਦਾਂ ਹੀ ਗਿਆ। ਤੇ ਹੁਣ ਆਪਾਂ ਚੱਲੇ ਆ ਅਗਲੇ ਸਟੋਰ 'ਚ। ਸਟੋਰ ਜਾਣਾ ਕਿ ਜਾਂ ਮ- ਮੰਡੀ ਜਾਣਾ ਸਿੱਧਾ?
ਹੋਰ
ਆਪਾਂ ਚੱਲੇ ਆ ਜੀ ਹੁਣ ਸਬਜ਼ੀ ਮੰਡੀ, ਉੱਥੇ ਆਲੂਆਂ ਦਾ ਰੇਟ ਪੁੱਛਦੇ ਆ ਕਿ ਰਾਸ਼ਨ ਦਾ ਕੀ ਰੇਟ ਆ। ਆਪਣੇ ਉੱਥੇ ਦੂਜੇ ਸਟੋਰ 'ਚ ਪਏ ਆ ਤੇ ਕਿਹੜਾ ਇਬਨ ਵਾਲੇ ਸਟੋਰ 'ਚ ਆ ਰਾਸ਼ਨ ਪਿਆ, ਇੱਥੇ ਪੁੱਛਦੇ ਆ ਕੀ ਰੇਟ ਚੱਲਦਾ ਵਾ ਤੇ ਉਸ ਹਿਸਾਬ ਨਾਲ ਵੇਚਾਂਗੇ ਆਪਾਂ। ਪਹੁੰਚ ਗਏ ਆ ਜੀ ਆਪਾਂ ਸਬਜ਼ੀ ਮੰਡੀ ਕਪੂਰਥਲਾ।
ਉਹ ਤੇ ਕਮਲ ਦੇਖਦੀ ਆ ਜੇ ਉੱਥੇ ਹੈਗਾ ਆ ਤੇ ਹੈ ਹੀ ਨਹੀਂ ਲੱਗਦਾ ਇੱਥੇ। ਕੁਝ ਵੀ ਨਹੀਂ ਇਹਨਾਂ ਦਾ ਤੇ ਹੈਗੇ ਆ, ਉਹ ਸੁੱਤੇ ਆ ਪੂਰੇ। ਕਮਲ ਹੈਗਾ ਲੱਗਦਾ ਅੱਜ ਤਾਂ। ਇਹ ਲੈਂਦੇ ਕਮਲ
ਮੁੰਡੇ ਤੇ ਹੈਗੇ ਆ, ਉਹਨਾਂ ਨੂੰ ਪਤਾ।
ਪੁੱਛ ਲੈਂਦੇ ਆ।
ਲਓ ਜੀ, ਬਾਪੂ ਗਿਆ ਵਾ ਰੇਟ ਪੁੱਛਣ ਵੀ ਕੀ ਰੇਟ ਚੱਲਦਾ ਆਲੂਆਂ ਦਾ। ਹਾਂਜੀ, ਕੀ ਕਹਿੰਦੇ?
ਕਹਿੰਦਾ ਸਿੰਪਲ ਇੱਕ ਬੋਰੀ ਲੈ ਆਓ, ਅੱਠ ਸੌ ਤੱਕ ਵਾ ਰੇਟ, ਅੱਠ ਸਵਾ ਅੱਠ ਸੌ।
ਹੂੰ ਸੋਲਾਂ ਸੌ ਨੂੰ ਕੁਇੰਟਲ।
ਹੂੰ ਕਹਿੰਦੇ ਇੱਕ ਬੋਰੀ ਲੈ ਆਓ, ਜੇ ਪਸੰਦ ਆ ਗਏ ਤੇ ਅਸੀਂ ਚੁੱਕ ਲਿਆਉਣੇ ਆ ਤੇ ਤੁਹਾਨੂੰ ਪੇਮੈਂਟ ਦੇ ਦੇਣੀ।
ਹੂੰ ਹੁਣ ਲਿਆਉਣੀ ਆ,
ਕਹਿੰਦੇ ਇੱਕ ਬੋਰੀ ਲੈ ਆਓ, ਜਾਂ ਕਹਿੰਦੇ ਫੋਟੋ ਲੈ ਆਉਂਦੇ।
ਚੱਲੀਏ ਫਿਰ।
ਮੈਂ ਕਿਹਾ ਯਾਰ।
ਮਿੱਤਰੋ, ਆਲੂਆਂ ਦਾ ਪਤਾ ਕਰਨ ਗਏ, ਲੈਣ ਗਏ ਬੋਰੀ ਤੇ ਮੁਨੀਮ ਨਹੀਂ ਹੈਗਾ ਸਟੋਰ 'ਚ, ਤੇ ਹੁਣ ਆਪਾਂ ਖਾਲੀ ਆ ਗਏ ਆ। ਉੱਦਾਂ ਬੋਰੀ ਲੈ ਕੇ ਆਉਣੀ ਸੀ, ਹੁਣ ਫੇਰ ਕਿਸੇ ਦਿਨ ਆਵਾਂਗੇ ਤੇ ਦਿਖਾ ਜਾਂਗੇ ਆਲੂਆਂ ਦਾ ਸੈਂਪਲ ਉਹਨਾਂ ਨੂੰ। ਤੇ ਹੁਣ ਆਪਾਂ ਚੱਲੇ ਆ ਜੀ ਫਿਰ ਪਿੰਡ ਨੂੰ, ਤੇ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ। ਹਾਂਜੀ ਦੋਸਤੋ, ਹੁਣ ਜਾ ਕੇ ਪਿੰਡ ਤੇ ਆਪਾਂ ਜਾਣਾ ਸਿੱਧਾ ਜਲੰਧਰ ਨੂੰ, ਜਗਰੂਪ ਵਾਲੀ ਗੱਡੀ ਲਿਆਉਣੀ ਆ। ਤੇ ਪਿੰਡ ਨੂੰ ਜਾ ਕੇ ਫਿਰ ਸਿੱਧਾ ਢਿਲਵਾਂ ਤੋਂ ਬੱਸ ਸਟੈਂਡ, ਢਿਲਵਾਂ ਤੋਂ ਬੱਸ ਫੜਾਂਗੇ ਤੇ ਸਿੱਧਾ ਜਲੰਧਰ ਬੱਸ ਸਟੈਂਡ ਪਹੁੰਚਾਂਗੇ ਤੇ ਉੱਥੋਂ ਅੱਗੇ ਫਿਰ ਜਾਵਾਂਗੇ ਗੱਡੀ ਲੈਣ। ਹਾਂਜੀ ਮਿੱਤਰੋ, ਆਪਾਂ ਹੁਣ ਚੱਲੇ ਆ ਜੀ, ਆਹ ਖੋਲ੍ਹ ਦੇ ਲਓ, ਚੱਲੇ ਆਪਾਂ ਹੁਣ ਢਿਲਵਾਂ ਨੂੰ।
ਹੋਰ ਦੀ ਸੋਨੇ।
ਇੱਧਰ ਸੋਨਾ ਭਾਵੀ ਆ ਗਿਆ ਤੇ ਜਗਰੂਪ ਵੀ, ਤੇ ਆਪਾਂ ਹੁਣ ਚੱਲੀਏ ਢਿਲਵਾਂ, ਉੱਥੋਂ ਫੜਾਂਗੇ ਬੱਸ।
ਹੁਣ ਚੱਲ, ਹੁਣ ਚੱਲੇ ਆਪਾਂ, ਬਾਪੂ ਨੂੰ ਭਜਾਵਾਂਗੇ ਉੱਥੋਂ ਵਾਪਸ।
ਹੋਰ ਆ ਕੇ ਚੱਲਾ ਹੁਣ ਵਾਪਸ। ਹੁਣ ਆਪਾਂ ਬੱਸ ਫੜੀਏ, ਚੱਲੀਏ ਉਧਰਲੇ ਪਾਸੇ ਨੂੰ। ਵੇਖੋ ਬੱਸ ਦਾ ਇੰਤਜ਼ਾਰ ਕਰਦੇ ਹੋਏ ਨੌਜਵਾਨ, ਵੇਖੋ ਕਦੋਂ ਆਉਂਦੀ ਆ ਹੁਣ। ਬੱਸਾਂ ਤੇ ਵਾਧੂ ਆਉਂਦੀਆਂ, ਰੁਕਦੀਆਂ ਨਹੀਂ। ਰੁਕੂਗੀ? ਰੁਕ ਗਈ ਆ, ਜਾਊਗੀ ਜਲੰਧਰ ਯਾਰ। ਲਓ ਜੀ, ਬੱਸ ਦਾ ਸਫ਼ਰ ਕਰਦੇ ਆਪਾਂ ਹੁਣ। ਸਹੀ ਆ, ਮੂੰਹ ਤੇ ਆ ਮੂੰਹ ਦੇਖ ਲਓ ਕਿੱਦਾਂ ਲੱਗਣ ਡਿਆ ਗੱਡੀ ਤੋਂ ਸਿੱਧਾ ਬੱਸ 'ਚ। ਵੱਡੀ ਗੱਡੀ ਵੱਡੀ ਗੱਡੀ 'ਚ ਜਾਣਦੇ ਅੱਜ ਆਪਾਂ। ਕਿੱਦਾਂ ਫਿਰ, ਠੀਕ ਆ? ਪਹੁੰਚ ਗਏ ਆ ਜੀ ਆਪਾਂ ਬੱਸ ਸਟੈਂਡ। ਹੁਣ ਆਟੋ ਆਟੋ ਫੜਦੇ ਕੋਈ, ਆਟੋ ਫੜ ਕੇ ਤੇ ਜਾਂਦੇ ਦੁਕਾਨੇ। ਚਲੋ ਫਿਰ ਮਹਾਰਾਜ, ਪਾਣੀ ਫੜੋ, ਪਾਣੀ ਯਾਰ ਪੀਏ, ਪਿਆਸ ਲੱਗੀ ਆ। ਹਲੋ ਜੀ, ਈ ਰਿਕਸ਼ਾ ਦੀ ਸਵਾਰੀ
Lamborghini Aventador, Aventador.
ਕਿੱਦਾਂ ਲੱਗਣ ਦਿਆ?
ਯਾ ਨਾਈਸ, ਲੈਂਬਰਗਿਨੀ ਚ ਬਹਿ ਗਏ ਆਪਾਂ। ਲੈਂਬਰਗਿਨੀ ਜਾਂਦੀ ਹੁਣ।
ਇਹ 'ਚ ਵੀ P P F ਕਰਾਈ ਉਹਨਾਂ ਨੇ, ਨਵੀਂ ਲਈ ਅਜੇ।
ਹੋਰ ਦੱਸ ਹੈਗਾ
ਉਹ ਉਹ ਨਹੀਂ ਡਿਟੇਲਿੰਗ ਮਾਫੀਆ।
ਡਿਟੇਲਿੰਗ ਮਾਫੀਆ ਵਾਲਿਆਂ ਦੇ ਜਾਣਾ ਯਾਰ,
ਇੱਕ ਤਾਂ ਯੂਨੀਵਰਸਲ ਆ ਵੱਡੀ ਗੈਰੇਜ। ਨਹੀਂ, ਇਹ ਇਹ ਜਿੱਧਰ ਕਾਰ ਪਲੈਨਟ ਆ।
ਮਜ਼ੇ ਆ ਈ ਰਿਕਸ਼ਿਆਂ ਦੇ।
ਜਾ ਈ ਰਕਸ਼ਾ।
ਪਹੁੰਚ ਗਏ ਆਪਾਂ ਕਾਰ ਮਾਰਕੀਟ, ਵੇਖ ਕਾਰਾਂ ਹੀ ਕਾਰਾਂ, ਕਾਰਾਂ ਹੀ ਕਾਰਾਂ ਦਿਖਾ।
ਇਹ ਤਾਂ ਸਿੱਧਾ ਹੀ ਆ ਮੇਰੇ ਖਿਆਲ।
ਸਿੱਧਾ ਹੀ ਆਪਾਂ ਜਾਣਾ ਮੇਰੇ ਖਿਆਲ ਨਾਲ।
ਕੋਈ ਜਾਣੂਗਾ ਆਪਣਾ ਨਹੀਂ ਕੱਢਨੇ ਰਾਹ ਕੋਈ ਗਾਹਕ ਨਹੀਂ।
ਚਲੋ ਪਹੁੰਚ ਗਏ ਆਪਾਂ ਡਿਟੇਲਿੰਗ ਮਾਫੀਆ ਦੇ।
ਤੇ ਕੱਪੜਾ ਮਾਰੂਗਾ ਚੈੱਕ।
ਹੂੰ ਅਜੇ ਸਫਾਈ ਕਰਨੀ ਪੈਣੀ ਇੱਕ ਵਾਰੀ।
ਹੂੰ, ਰਹਿਣਗੇ ਗਾਹਕ ਕਲਰ ਖੜਿਆ ਹੋਇਆ।
ਹੂੰ ਲਓ ਜੀ, ਹੋ ਗਈ ਆ P P F, ਅਜੇ ਸਫਾਈ ਕਰਨ ਵਾਲੀ ਰਹਿੰਦੀ, ਟਾਈਮ ਲੱਗ ਜਾਣਾ ਥੋੜ੍ਹਾ। ਲਓ ਜੀ, ਫਾਈਨਲ ਟੱਚ ਦੇਣ ਦੇ ਗੱਡੀ ਨੂੰ ਹੁਣ, ਬਸ ਸਫਾਈ ਕਰਨ ਵਾਲੀ ਆ। ਲਓ ਜੀ, ਆਪਾਂ ਹੁਣ ਵੇਟਿੰਗ ਰੂਮ 'ਚ ਆ ਗਏ ਆ, ਵੇਟ ਕਰਨ ਦੇ ਆ। ਅਜੇ ਟਾਈਮ ਲੱਗ ਜਾਣਾ ਲੱਗਦਾ, ਘੰਟਾ
ਇਹ ਘੰਟਾ ਦਾ ਕਹਿੰਦੇ
ਲੱਗ ਜਾਣਾ, ਘੰਟਾ ਆਰਾਮ ਨਾਲ ਲਾ ਦੇਣਾ ਇਹਨਾਂ ਨੇ।
ਅੰਦਰ ਕਹਿੰਦੇ ਕੋਡਿੰਗ ਕਰਨੀ,
ਆ ਜਾ, ਬਹਿ ਜਾ ਫੇਰ।
ਪੂਰਾ ਸ਼ਾਈਨੀ ਜਿਹਾ ਪਾਰਟ ਆ।
ਨੰਬਰ ਪਲੇਟ ਲਾ ਦੇਣ ਲੱਗੇ ਆ।
ਕਹਿੰਦੇ ਸੱਤ ਤੋਂ ਦਸ ਦਿਨ ਚ ਹੀਲ ਹੁੰਦੇ ਆ।
ਹੈਂ,
ਬਬਲ ਨਹੀਂ ਆ ਜਿਹੜੇ
ਸੱਤ ਤੋਂ ਦਸ ਦਿਨ ਲੈਂਦੇ।
ਅੱਛਾ, ਇਹ ਬਾਅਦ ਚ ਨਿਕਲ ਜਾਣਗੇ।
ਆਪਾਂ ਹੁਣ ਆ ਵੀ ਥੋੜੀ ਜਿਹੀ ਸਹੀ ਕਿ ਨਹੀਂ?
ਨਹੀਂ ਨਹੀਂ, ਹੋ ਜਾਂਦਾ ਜੀ, ਹੋ ਜਾਂਦਾ। ਬਬਲ ਹੀ ਆ। ਬਾਕੀ ਉਹ ਬਾਹਰ ਬਾਹਰ ਫੋਟੋ ਵੀ ਖੜੀ ਹੈ, ਤੁਸੀਂ ਚੈੱਕ ਕਰ ਲਓ, ਉਹਨੂੰ ਹੋਈ ਨੂੰ ਵੀ ਦੋ ਮਹੀਨੇ ਹੋ ਗਏ। ਉਹ ਹੋ ਵੀ ਜਾਣੀ। ਉਹ ਸਾਰੀ ਐ ਜ਼ੀਰੋ ਬਬਲ। ਆ ਦੇਖੋ, ਅੰਦਰੋਂ ਕਰਦੇ ਹਾਂਜੀ, ਉਹ ਕਰਤਾ ਪਿਆਨੋ ਫਿਨਿਸ਼ਿੰਗ ਉਹ ਕਰਤਾ। ਬਸ ਇੰਨਾ ਹੈ, ਜਿਹੜਾ ਥੱਲੇ ਬਬਲ ਆ ਉਹਨੂੰ ਆਪ ਨੱਪੇ ਹੋਣਾ।
ਇਹ ਆਪੇ ਹੀਲ ਹੋ ਜਾਏ।
ਹਾਂ, ਉਹ ਆਪ ਹੀ ਹੀਲ ਹੋ ਜਾਣਾ।
ਲਓ ਜੀ, ਆਪਾਂ ਇੱਥੋਂ ਕੰਮ ਕਰਾਇਆ ਡਿਟੇਲਿੰਗ ਮਾਫੀਆ ਦਿਓ ਤੇ ਗੱਡੀ ਦੀ ਲੁੱਕ ਦੇਖੋ ਤੁਸੀਂ ਹੁਣ।
ਓਕੇ ਆ ਲੁੱਕ ਪਿਆ ਰਹਿਣ ਦੇ ਲੰਮੇ ਇਦਾਂ ਹੀ। ਓਕੇ ਆ, ਚੱਲੀਏ ਫਿਰ। ਚਲੋ ਭਰਾ, let's go.
ਆ voice Noise ਆਈ ਨਹੀਂ ਜਾਂਦੀ, ਇਹ ਹਟਾਉਣਾ, ਇਹ ਚ ਲੱਗਣਾ ਆਈਸੋਲੇਟਰ।
ਇਹ ਬੰਦ ਕਰਾਉਣੀ ਆ। ਆਪਾਂ ਆਏ ਆ ਜੀ ਕਾਰ ਪਲੈਨਟ ਵਾਲਿਆਂ ਦੇ, ਤੇ ਅੱਗੇ ਜਾਮ ਬਹੁਤ ਜ਼ਿਆਦਾ ਵਾ। ਮਾੜਾ ਆਵਾਜ਼ ਆਵਾਜ਼ ਘਟਾਓ ਯਾਰ ਮਾੜੀ ਜੀ,
ਉਹ ਪਿੱਛੇ ਲੈ ਜੀ, ਲੰਘ ਲੈਂਦਾ ਸਾਰਾ ਵਰਖਾਨਾ ਯਾਰ।
ਨਹੀਂ ਰੋਬਾ,
ਕਾਪੀਰਾਈਟ ਨਾ ਲੱਗ ਜਾਵੇ ਮੇਰੇ ਬਾਈ, ਵੀਡੀਓ ਤੇ ਕਾਪੀਰਾਈਟ ਲੱਗ ਜਾਂਦਾ।
ਤੂੰ ਐਨੂੰ ਕਰ ਗੱਡੀ ਮਾੜੀ ਜਿਹੀ ਆਪਣੀ, ਤੂੰ ਇਧਰ ਨੂੰ ਕਰ, ਹੋਰ ਇਹਨੂੰ ਕਰ, ਇਹਨੂੰ ਕਰ।
ਮਾੜੀ ਸਾਈਡ ਨੂੰ ਰੱਖ ਯਾਰ,
ਇੱਥੇ ਟਾਇਰ ਜੇ ਹੈ।
ਜਾਮ 'ਚ ਫਸ ਗਏ ਆ। ਜਾਣਦੇ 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 ਉਹ ਲੰਘ ਹੀ ਗਿਆ।
ਟਾਇਰ ਬਹੁਤ ਦੂਰ ਹੈ। ਚੱਲ ਚੱਲ,
ਅਰੇ ਇਹ ਕਿੱਡਾ ਜਾਮ ਲੱਗਦਾ ਓਏ। ਪਹੁੰਚ ਗਏ ਆਪਾਂ ਉਦਾਂ ਕਾਰ ਪਲੈਨਟ ਪਹੁੰਚ ਗਏ ਜੀ। ਤੇ ਹਜੇ ਤਾਂ ਹੀ ਗੱਡੀ ਲਾਉਣ ਲਈ ਦੀ ਥਾਂ ਲੱਭਣ ਦਿਆ, ਰਸ਼ ਬਹੁਤ ਜ਼ਿਆਦਾ ਇੱਥੇ।
ਇਹ ਥੋੜੀ ਬੈਕ ਕਰਕੇ ਪਰਾਂ ਉਹਨੂੰ ਕਹਿੰਦੇ ਵੀ ਅੱਗੇ ਕੱਢਦਾ, ਕਿੱਥੋਂ ਕੱਢ ਦੂ ਭੈਣ ਚੋ।
ਇਹ ਆ ਜੀ ਬੀ ਐਮ ਸੀ ਚੌਂਕ ਦੀ ਮਾਰਕੀਟ, ਜਿਹੜੀ ਕਾਰ ਅਸੈਸਰੀ ਦਾ ਸਾਰਾ ਸਮਾਨ ਇੱਥੋਂ ਮਿਲ ਜਾਂਦਾ, ਜਿੱਦਾਂ ਮੋਡੀਫਿਕੇਸ਼ਨ ਕਰਾਉਣੀ ਹੋਵੇ ਗੱਡੀ ਦੀ, ਇਹ ਸਾਰੀ ਮਾਰਕੀਟ ਆ ਜੀ, ਦੇਖ ਸਕਦੇ ਤੁਸੀਂ। ਲਓ ਵੀ ਦੋਸਤੋ, ਆਪਾਂ PPF ਕਰਾ ਕੇ ਤੇ ਬਾਅਦ ਚ ਇੱਧਰ ਆ ਗਏ ਸੀਗੇ ਕਾਰ ਪਲੈਨਟ ਵਾਲਿਆਂ ਦੇ, ਤੇ ਉਸ ਤੋਂ ਬਾਅਦ ਆਪਾਂ ਕਰਾਇਆ ਸੀਗਾ, ਕੀ ਕਹਿੰਦੇ ਜਗਰੂਪ, ਕੀ ਕਹਿੰਦੇ ਉਹਨੂੰ, ਨੋਇਸ, ਉਹ ਬੰਦੇ ਨੂੰ ਮੈਨੂੰ ਨਹੀਂ ਆਉਣ ਦਿਆ ਕਹਿਣਾ, ਉਹ ਕਰਾਇਆ ਸੀਗਾ
ਨੋਇਸ ਆਈਸੋਲੇਟਰ ਇਨਸੂਲੇਸ਼ਨ।
ਆਈਸੋਲੇਸ਼ਨ।
ਆਹੋ ਨੋਇਸ ਆਈਸੋਲੇਟਰ। ਤੇ ਹੁਣ ਆਪਾਂ ਕਰਾ ਕੇ ਤੇ ਚੱਲੇ ਆ ਪਿੰਡ ਨੂੰ। ਕਾਫੀ ਟਾਈਮ ਲੱਗ ਗਿਆ ਇੱਥੇ ਹੀ, ਟਾਈਮ ਮੈਨੂੰ ਲੱਗਦਾ
ਟਾਈਮ ਕਿੰਨਾ ਹੋ ਗਿਆ?
ਸਾਢੇ ਅੱਠ।
ਸਾਢੇ ਅੱਠ ਹੋ ਗਈ। ਤੇ ਅਜੇ ਆਪਾਂ ਜਲੰਧਰ ਹੀ ਘੁੰਮਦੇ ਫਿਰਦੇ ਆ। ਤੇ ਚਲੋ ਜੁੜੇ ਰਹੋ ਤੁਸੀਂ ਵਲੋਗ ਦੇ ਨਾਲ, ਤੇ ਪਿੰਡ ਪਹੁੰਚ ਕੇ ਮਿਲਦੇ ਆ ਤੁਹਾਨੂੰ ਹੁਣ। ਨਾ ਹਾਂ, ਇੱਧਰ ਲਾਈਟਾਂ ਵੇਖ ਕੀ ਕਰਨ ਦੀਆਂ ਹੀ
ਸਰਕਾਰੀ ਕੰਮ
ਲੱਗਦੀਆਂ, ਉਹਦਾ ਵਧੀਆ ਹੀ ਹਨਾ।
ਨਾ।
ਅੱਧੇ ਕੀ ਲਿਖਿਆ ਬੋਰਡ ਤੇ, ਵੇਖਣਾ ਹੀ ਨਹੀਂ ਮੈਨੂੰ ਲੱਗਦਾ। ਆਪਾਂ ਪਹੁੰਚ ਗਏ ਜੀ ਕਰਤਾਰਪੁਰ। ਇਹ ਵੇਖੋ ਜੰਗੇ ਆਜ਼ਾਦੀ ਯਾਦਗਾਰ।
ਲਓ ਵੀ ਮਿੱਤਰੋ, ਰਾਤ ਦੇ ਵੱਜ ਗਏ ਜੇ ਦਸ। ਪਿੰਡ ਪਿੰਡ ਆਉਂਦੇ ਆਉਂਦੇ ਆਪਾਂ ਲੇਟ ਹੋ ਗਏ ਆ। ਗੱਡੀ ਦਾ ਥੋੜਾ ਕੰਮ ਵੱਧ ਗਿਆ ਸੀ, ਇਸ ਕਰਕੇ ਥੋੜਾ ਲੇਟ ਹੋ ਗਏ ਆ ਤੇ ਪਹੁੰਚ ਗਏ ਹੁਣ ਪਿੰਡ। ਤੇ ਸੋਨੇ ਭਾਅ ਨੂੰ ਇੱਥੇ ਲਾਉਂਦੇ ਆ। ਇੱਧਰ ਗੇਟ ਬੰਦ ਆ, ਮੈਨੂੰ ਲੱਗਦਾ ਕੰਧ ਟੱਪ ਕੇ ਜਾਊ ਹੁਣ। ਹੈਂ,
ਕੰਧ ਟੱਪਣੀ ਬਣੀ ਭਰਾਵਾ।
ਚਲੋ ਫੇਰ ਮਿਲਦੇ ਹਾਂ ਤੁਹਾਨੂੰ, ਜੁੜੇ ਰਹੋ ਤੁਸੀਂ ਵਲੌਗ ਦੇ ਨਾਲ। ਹਾਂਜੀ ਮਿੱਤਰੋ, ਪਹੁੰਚ ਗਏ ਜੀ ਆਪਾਂ ਘਰੇ। ਜਲੰਧਰ ਆਉਂਦਿਆਂ ਥੋੜਾ ਲੇਟ ਹੀ ਹੋ ਗਏ ਆ, ਰਾਹ 'ਚ ਰੋਟੀ ਪਾਣੀ ਖਾਣ ਲੱਗ ਪਏ ਸੀ, ਉਹਦੇ ਕਰਕੇ ਥੋੜਾ ਟਾਈਮ ਲੱਗ ਗਿਆ। ਤੇ ਚਲੋ ਅੱਜ ਦਾ ਵਲੋਗ ਆਪਾਂ ਇੱਥੇ ਕਰਦੇ ਸਮਾਪਤ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ 'ਚ। ਧੰਨਵਾਦ ਸਾਰਿਆਂ ਦਾ।